ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਦੇ ਹਾਂ ਅੱਜ ਚੌਦਾਂ ਜੁਲਾਈ ਰਾਤ ਦੀ ਅਪਡੇਟ, ਸ਼ਾਮ ਦੇ ਸੱਤ ਕੁ ਵਜੇ ਤੋਂ ਬਾਅਦ ਕੀ ਹਲਚਲ ਮੌਸਮ ਅੱਜ ਰਾਤ ਸਮੇਂ ਪੰਜਾਬ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਸੋ ਪਹਿਲਾਂ ਤਾਜ਼ਾ ਸੈਟਲਾਈਟ ਤਸਵੀਰ ਦੇਖ ਰਹੇ ਹਾਂ। ਫਿਲਹਾਲ ਪੂਰਾ ਜਿਹੜਾ ਉੱਤਰ ਪੱਛਮੀ ਮੈਦਾਨੀ ਹਿੱਸਾ ਭਾਰਤ ਦਾ, ਪੰਜਾਬ ਹਰਿਆਣਾ ਕਹਿ ਦਈਏ, ਨਾਲ ਲੱਗਦਾ ਪੱਛਮੀ ਯੂਪੀ ਰਾਜਸਥਾਨ ਦੇ ਇਲਾਕੇ ਹੋ ਗਏ, ਇਹ ਫਿਲਹਾਲ ਸਾਫ਼ ਬਣੇ ਹੋਏ ਨੇ। ਇਹਨਾਂ ਹਿੱਸਿਆਂ ਦੇ ਵਿੱਚ ਮੌਨਸੂਨੀ ਬੱਦਲਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਥੋੜ੍ਹੀ ਜਿਹੀਆਂ ਸੀਮਿਤ ਨੇ। ਸੋ ਜਿਸ ਦੇ ਚੱਲਦੇ ਕੋਈ ਜ਼ਿਆਦਾ ਵੱਡੀ ਮੌਸਮੀ ਹਲਚਲ ਇਹਨਾਂ ਤਿੰਨ ਚਾਰ ਸੂਬਿਆਂ ਦੇ ਵਿੱਚ ਦੇਖਣ ਨੂੰ ਫਿਲਹਾਲ ਘੱਟ ਮਿਲ ਰਹੀ ਹੈ। ਅਤੇ ਗੱਲ ਕਰੀਏ ਮੌਨਸੂਨ ਦੀ, ਮੌਨਸੂਨ ਜਿਹੜਾ ਇਸ ਵੇਲੇ ਮੱਧ ਭਾਰਤ ਦੇ ਹਿੱਸਿਆਂ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਐਕਟਿਵ ਬਣੀ ਹੋਈ ਹੈ। ਉਮੀਦ ਇਹ ਹੈ ਕਿ ਆਉਂਦੇ ਦੋ ਚਾਰ ਦਿਨ ਦੇ ਬਾਅਦ ਜਿਹੜਾ ਉੱਤਰ ਪੱਛਮੀ ਮੈਦਾਨੀ ਹਿੱਸੇ ਨੇ, ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਪੱਛਮੀ ਯੂਪੀ ਹੋ ਗਿਆ, ਸੋ ਇਹਨਾਂ ਹਿੱਸਿਆਂ ਵਿੱਚ ਆਉਂਦੇ ਦੋ ਚਾਰ ਦਿਨ ਤੱਕ ਮੌਨਸੂਨ ਐਕਟਿਵ ਹੋਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਮੌਸਮੀ ਹਾਲਾਤ ਫਿਲਹਾਲ ਅਜਿਹੇ ਬਣੇ ਹੋਏ ਨੇ ਜਿਹਦੇ ਚੱਲਦੇ ਇਹਨਾਂ ਹਿੱਸਿਆਂ ਦੇ ਵਿੱਚ ਮੌਨਸੂਨੀ ਬੱਦਲ ਐਕਟਿਵ ਨਹੀਂ ਹੋ ਰਹੇ। ਸੋ ਅੱਜ ਰਾਤ ਦੀ ਗੱਲ ਕਰੀਏ ਤਾਂ ਮੌਸਮ ਖੁਸ਼ਕ ਰਹੇਗਾ ਲਗਭਗ, ਜਿਵੇਂ ਕਿ ਤੁਹਾਨੂੰ ਸਵੇਰ ਦੀ ਅਪਡੇਟ ਵਿੱਚ ਵੀ ਦੱਸਿਆ ਸੀ ਕਿ ਅਗਲੇ ਦੋ ਦਿਨ ਪੰਜਾਬ ਦਾ ਮੌਸਮ ਜ਼ਿਆਦਾਤਰ ਸੰਭਾਵਨਾ ਹੈ ਕਿ ਖੁਸ਼ਕ ਹੀ ਬਣਿਆ ਰਹੂਗਾ, ਜ਼ਿਆਦਾ ਮੌਸਮੀ ਹਲਚਲ ਨਹੀਂ ਹੈ। ਹੁਮਸ ਗਰਮੀ ਥੋੜ੍ਹਾ ਜਿਹਾ ਇੱਕ ਵਾਰ ਫਿਰ ਪਰੇਸ਼ਾਨ ਕਰਨ ਲੱਗੇਗੀ। ਟੈਂਪਰੇਚਰ ਦਿਨ ਦੇ ਛੱਤੀ ਸੈਂਤੀ ਤੱਕ ਪਹੁੰਚੇ ਨੇ, ਰਾਤ ਦਾ ਜਿਹੜਾ ਟੈਂਪਰੇਚਰ ਆ ਲਗਭਗ ਅਠਾਈ ਉਨੱਤੀ ਤੀਹ ਡਿਗਰੀ ਦੇ ਆਸ-ਪਾਸ ਦਰਜ ਕੀਤਾ ਜਾਵੇਗਾ। ਹਵਾਵਾਂ ਦੀ ਗੱਲ ਕਰੀਏ ਤਾਂ ਥੋੜ੍ਹਾ ਬਹੁਤ ਉੱਤਰੀ ਅਤੇ ਥੋੜ੍ਹਾ ਉੱਤਰੀ ਪੱਛਮੀ ਹਵਾਵਾਂ ਦੇਰ ਸ਼ਾਮ ਅਤੇ ਰਾਤ ਦੇ ਪਹਿਲੇ ਘੰਟਿਆਂ ਦਰਮਿਆਨ ਰਹਿਣਗੀਆਂ, ਜੋ ਕਿ ਬਦਲ ਕੇ ਦੱਖਣ ਪੂਰਬ ਦਿਸ਼ਾ ਤੋਂ ਅੱਧੀ ਰਾਤ ਦੇ ਆਸ-ਪਾਸ ਤੋਂ ਹੋ ਜਾਣਗੀਆਂ। ਸੋ ਦੱਖਣ ਪੂਰਬੀ ਹਵਾਵਾਂ ਦਾ ਮਤਲਬ ਹੈ ਨਮੀ ਵਧੇਗੀ, ਕਿਉਂਕਿ ਪਿਛਲੇ ਲਗਾਤਾਰ ਦਿਨਾਂ ਤੋਂ ਕਾਫੀ ਤੋਂ ਜਿਹੜੀਆਂ ਦੱਖਣੀ ਅਤੇ ਪੂਰਬੀ ਹਵਾਵਾਂ ਚੱਲ ਰਹੀਆਂ, ਜਿਹਦੇ ਕਰਕੇ ਮੋਇਸਚਰ ਆ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਵਧਿਆ ਹੋਇਆ ਅਤੇ ਉਹੀ ਕਾਰਨ ਹੈ ਕਿ ਮੇਨ ਤੌਰ 'ਤੇ ਹੁਮਸ ਅਤੇ ਜਿਹੜੀ ਗਰਮੀ ਆ ਉਹ ਜ਼ਿਆਦਾ ਬਣ ਰਹੀ ਹੈ, ਟੈਂਪਰੇਚਰ ਸੀਮਿਤ ਹੋਣ ਦੇ ਬਾਵਜੂਦ ਵੀ। ਬਾਕੀ ਰਾਤ ਸਮੇਂ ਕੋਈ ਜ਼ਿਆਦਾ ਮੌਸਮੀ ਹਲਚਲ ਹੋਣ ਦੀ ਸੰਭਾਵਨਾ ਨਹੀਂ ਹੈ। ਛੋਟੇ-ਮੋਟੇ ਬੱਦਲ ਹਲਕੇ ਫੁਲਕੇ ਬਣ ਸਕਦੇ ਨੇ, ਜਿਹੜੇ ਕਿ ਪੰਜਾਬ ਦੇ ਕੁਝ ਦੱਖਣੀ ਤੇ ਦੱਖਣ ਪੱਛਮੀ ਹਿੱਸਿਆਂ ਨੂੰ ਅੱਧੀ ਰਾਤ ਤੋਂ ਬਾਅਦ ਪ੍ਰਭਾਵਿਤ ਕਰ ਸਕਦੇ ਨੇ। ਜਿਵੇਂ ਇਲਾਕੇ ਕੁਝ ਰਾਜਸਥਾਨ ਜਾਂ ਹਰਿਆਣਾ ਦੇ ਨੇੜਲੇ ਛੋਟੇ-ਮੋਟੇ ਇਲਾਕਿਆਂ ਵਿੱਚ ਹਲਕੀਆਂ ਫੁਲਕੀਆਂ ਕਾਰਵਾਈਆਂ ਮੌਸਮੀਆਂ ਹੋ ਸਕਦੀਆਂ ਨੇ, ਕੁਝ ਕੇਵਲ ਬੱਦਲਵਾਈ ਹੋ ਸਕਦੀ ਹੈ ਜਾਂ ਥੋੜ੍ਹੇ ਬਹੁਤ ਮੀਂਹ ਦੇ ਛਿੱਟੇ ਪੈ ਸਕਦੇ ਨੇ। ਇਸ ਤੋਂ ਜ਼ਿਆਦਾ ਵੱਡੀ ਮੌਸਮੀ ਹਲਚਲ ਹੋਣ ਦੀ ਸੰਭਾਵਨਾ ਲਗਭਗ ਨਾ ਮਾਤਰ ਹੀ ਹੈ। ਬਾਕੀ ਸਵੇਰ ਦੀ ਅਪਡੇਟ ਕੱਲ੍ਹ ਦੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਸੋ ਉਦੋਂ ਤੱਕ ਲਈ ਚੈਨਲ Punjab Weather ਨਾਲ ਬਣੇ ਰਹੋ।